ਮੇਰੇ ਰਾਈਟ ਤੇ ਮਨੂ ਕਪਿਲਾ ਜੀ ਬੈਠੇ ਆ ਇਹ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਟੋਸਾਫ ਹੈਲਥ케ਅ ਦੇ ਔਰ ਕਮਲ ਯਾਦਵ ਜੀ ਬੈਠੇ ਆ ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼ ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਤੇ ਜਿਹੜੀ ਵਿਜਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰੋਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਆ ਔਰ ਇਨਵੈਸਟਰਸ ਨੂੰ ਬੁਲਾ ਰਹੇ ਆ ਉਹਦੇ ਵਿੱਚ ਇੱਕ ਇਹਨਾਂ ਦਾ ਫੁਟੇਜ ਦਾ ਕੋਈ ਇਸ਼ੂ ਪੁਰਾਣਾ ਸਿਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ ਉਹ ਕਰ ਦਿੱਤਾ ਗਿਆ ਲੈਂਡ ਦਾ ਔਰ ਇਹ ਕੋਈ 950 ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ ਇਹ ਫੋਟੇਸ ਵੈਸੇ ਤਾਂ ਸਾਰਿਆਂ ਨੇ ਸੁਨੇਹਾ ਹੋਇਆ ਕੰਪਨੀ ਦਾ ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ ਇਹਦਾ ਮਾਰਕੀਟ ਕੈਪ ਕਿੰਨਾ ਹੈ ਇਹਨਾਂ ਦੇ ਟੋਟਲ ਬੈੱਡ ਕਿੰਨੇ ਆ ਇੰਡੀਆ ਦੇ ਸਾਰਾ ਕੁਝ ਮਨੂ ਕਪਿਲਾ ਜੀ ਦਰਸ਼ਨ ਕੇ ਪਰ ਇਹ ਜਿਹੜੀ ਇਨਵੈਸਟਮੈਂਟ ਹੈ ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ 13.5 ਏਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ ਮੈਂ ਕਿਹਾ ਜੀ ਜਿਹੜੇ ਤੁਹਾਡੇ ਬੈੱਡ ਹੈ ਸਾਰੇ ਓਕੂਪਾਈਡ ਰਹਿੰਦੇ ਐਗਜ਼ਿਸਟਿੰਗ ਮੈਂ ਸੁਣ ਕੇ ਹੈਰਾਨ ਹੋ ਗਿਆ ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ ਸਭ ਨੂੰ ਸੇਤ ਬਖਸ਼ੇ ਕਹਿੰਦੇ 105% ਓਕੂਪਾਈਡ ਆ ਮੈਂ ਕਿਹਾ ਜੀ ਉਹਦਾ ਕੀ ਮਤਲਬ ਉਹਦਾ ਮਤਲਬ ਇਹ ਹੈ ਕਿ ਵੇਟਿੰਗ ਲਿਸ ਚਲਦੀ ਜਾਂਦੀ ਹੈ ਚਲੋ ਇੱਕ ਤਾਂ ਇੱਕ ਰੀਜ਼ਨ ਕੁਝ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਇਹ ਬਿਮਾਰੀਆਂ ਦੀ ਘਟੋ ਘਟ ਹੋਣ ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ ਜਿਹੜੀ ਫਲਡਿੰਗ ਕਰਕੇ ਬਿਮਾਰੀਆਂ ਫੈਲਣ ਗਈਆਂ ਕਿਉਂਕਿ ਕੈਟਲ ਬੜੇ ਮਰ ਗਏ ਤੇ ਐਨਾ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ ਸਪੋਰਟ ਕਰਾਂਗੇ ਇਸ ਚੀਜ਼ ਵਿੱਚ ਇਹ ਜਿਹੜਾ ਪ੍ਰੋਜੈਕਟ ਆਏਗਾ ਜੀ ਇਹਦੇ ਵਿੱਚ ਡਾਇਰੈਕਟ ਜਿਹੜੀ ਇੰਪਲੋਇਮੈਂਟ ਹੈ 2500 ਲੋਕਾਂ ਦੀ ਹੋਏਗੀ ਔਰ ਇੰਡਾਇਰੈਕਟ 2200 ਲੋਕ ਕੋਈ ਟੋਟਲ ਅਰਾਊਂਡ 5000 ਲੋਕਾਂ ਨੂੰ ਇੰਪਲੋਇਮੈਂਟ ਇਹਦੇ 'ਚ ਮਿਲ ਜਾਏਗੀ ਇੱਕ ਮੈਂ ਸ਼ੁਕਰਗੁਜ਼ਾਰ ਆ ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਦਾ ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਜੋ ਵੀ ਇਹਨਾਂ ਦੇ ਪੈਂਡਿੰਗ ਅਪਰੂਵਲ ਪਏ ਸੀਗੇ ਉਹ ਸਾਰੇ ਉਸ ਡਿਪਾਰਟਮੈਂਟ ਨੇ ਇਹਨਾਂ ਨੂੰ ਦੇ ਦਿੱਤੇ ਐਸ ਫਾਰ ਐਸ ਹੈਲਥ ਇਜ਼ ਕਨਸਰਨਡ ਹੁਣ ਸਿਰਫ ਕੋਈ ਡਰਾਇੰਗਸ দিয়া ਕੋਈ ਹੋਏਗਾ ਜਿਹੜਾ ਪੂੜਾ ਵਿੱਚ ਫਾਰਮੈਲਿਟੀ ਆ ਹੋ ਜਾਏਗੀ ਤੇ ਇਹ ਜਿਹੜਾ ਹਸਪੀਟਲ ਹੈ ਮਲਟੀ ਸਪੈਸ਼ੈਲਟੀ ਹਸਪੀਟਲ ਬਣਨ ਜਾ ਰਿਹਾ ਹੈ ਇਹਦੇ ਵਿੱਚ ਸਾਰੀਆਂ ਸਪੈਸ਼ੈਲਟੀਆਂ ਔਨਕੋਲੋਜੀ ਹਾਰਟ ਇਹ ਤਾਂ ਸਾਰਾ ਕੁਝ ਹੋਏਗਾ ਪਲੱਸ ਓਟੀ ਵੀ ਨਵੇਂ ਬਣਨਗੇ ਪਰ ਜਿਹੜੇ ਓਟੀ ਬਣਨਗੇ ਉਹ ਸਟੇਟ ਆਫ ਦੀ ਆਰਟ ਓਟੀ ਹੋਣਗੇ ਰੋਬੋਟਿਕ ਸਰਜਰੀਜ਼ ਵੀ ਉਥੇ ਹੋਣਗੀਆਂ ਇਹ ਇਹ ਸਾਰੀਆਂ ਉਹਦੇ ਵਿੱਚ ਫੈਸਿਲਿਟੀਆਂ ਹੈ ਫਰਦਰ ਮੰਨੂ ਕਪਿਲਾ ਜੀ ਤੁਹਾਨੂੰ ਆਪ ਦੱਸਣਗੇ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਪੰਜਾਬ ਦੇ ਮੈਸਟਰ ਨਾਲ ਆਹ ਔਰ ਇਹ ਆਪਣੇ ਕੰਪਨੀ ਬਾਰੇ ਵੀ ਦੱਸਣਗੇ ਤੇ ਜੇ ਕੋਈ ਪ੍ਰੋਜੈਕਟ ਦਾ ਕੁਝ ਇਨਫੋਰਮੇਸ਼ਨ ਰਹਿ ਗਈ ਹੈ ਉਹ ਵੀ ਦੱਸਣਗੇ ਵੈਸੇ ਇੱਕ ਹੋਰ ਇਹਨਾਂ ਨੇ ਮੈਨੂੰ ਅੱਜ ਦੱਸਿਆ ਕਿ ਅਸੀਂ ਫਰਦਰ ਇਨਵੈਸਟਮੈਂਟ ਅੰਮ੍ਰਿਤਸਰ ਵੀ ਕਰਨ ਜਾ ਰਹੇ ਹਾਂ ਪਰ ਉਹ ਹਲੇ ਕਿਉਂਕਿ ਕੈਪ ਫਾਈਲ ਨਹੀਂ ਹੋਇਆ ਉਹਦੀ ਡਿਟੇਲ ਨਹੀਂ ਸੀ ਬਟ ਉਹ ਵੀ ਦੋ ਤਿੰਨ ਮਹੀਨਿਆਂ ਚ ਪੂਰਾ ਇਹ ਕੈਫ ਫਾਈਲ ਕਰਕੇ ਉਹਦੀ ਅਲੱਗ ਅਨਾਉਂਸਮੈਂਟ ਹੋਏਗੀ ਮਨੂ ਕਪਲਾ ਜੀ ਸਸਰੀਕਾਲ ਸਾਰਿਆਂ ਨੂੰ ਜੀ ਇੱਕ ਸਸਰੀਕਾਲ ਸਾਰਿਆਂ ਨੂੰ ਜੀ ਇੱਧਰ ਕਰ ਲੋ ਇਹ ਸਾਰੀਆਂ ਮਾਈਕਸ ਪਈਆਂ ਨਾ ਹਲੋ ਸਸਰੀਕਾਲ ਸਾਰਿਆਂ ਨੂੰ ਫੋਟੇਸ ਬਾਰੇ ਡਿਟੇਲਸ ਤਾਂ ਇੰਟਰਨੈਟ ਸਾਰੀ ਜਗ੍ਹਾ ਮਿਲ ਜਾਂਦੀਆਂ ਹੈ ਮੈਂ ਇੱਕ ਛੋਟੀ ਜੀ ਚੀਜ਼ ਕਹਿਣੀ ਚਾਹੁੰਦਾ ਸੀ ਫੋਟੇਸ ਦਾ ਪਹਿਲਾ ਹਸਪਤਾਲ ਮੋਹਾਲੀ ਚ ਆਇਆ ਸੀ 2001 ਦੇ ਵਿੱਚ when we started it so that is where the fortes growth story started so hun after multiple changes and things in fortes ਜਦੋਂ ਅਸੀਂ ਦੁਬਾਰਾ ਐਕਸਪੈਂਸ਼ਨ ਕਰਨਾ ਸ਼ੁਰੂ ਕੀਤਾ ਔਰ ਪਲਾਨ ਕਰਨੇ ਸ਼ੁਰੂ ਕੀਤੇ ਤਾਂ ਅਸੀਂ ਸਭ ਤੋਂ ਪਹਿਲੇ ਸੋਚਿਆ ਕਿ ਆਪਣੇ ਸਟੇਟ ਜਿੱਥੋਂ fortes ਸ਼ੁਰੂ ਹੋਇਆ ਸੀ ਉੱਥੇ ਕੰਮ ਸ਼ੁਰੂ ਕਰੀਏ ਪੰਜਾਬ ਦੇ ਵਿੱਚ that is where the seeds of this expansion in punjab got sown so टाइम लगता है प्लानिंग बट थैंक्स टू द प्रजेंट पंजाब गवमेंट के साथ जोटे इशू नहीं इशू व्डे रिजोल्ड इट एट अ सुपरफास्ट स्पीड मतलब पॉलिसी चेंज हुई सब कुछ हो हैल्प आस सपोर्टिड आस गाइड आस इन ऑल ऑफ दिस तो अज इस सिटुएशन मुकाम त पहुँच गए हैं कि सा एक्सपैनशन ली अपूवल है साढ़े कोन प्लेस और अं अपंग वगैरह सबमिट करके जल्द ही काम शुरू कर देंगे ਤੋ ਇਹ ਸਾਡਾ ਫੋਟਿਸ ਦਾ ਮਹੌਲੀ ਦਾ ਰਿਹਾ ਉਸ ਤੋਂ ਇਲਾਵਾ ਅਸੀਂ ਜਲੰਧਰ ਦੇ ਵਿੱਚ ਵੀ ਇੱਕ ਹਸਪਤਾਲ ਲਿੱਤਾ ਹੈਗਾ ਜਿਹੜਾ ਚੱਲਦਾ ਹੋਇਆ ਹਸਪਤਾਲ ਹੈ ਉਹਨੂੰ ਰੀਵੈਂਪ ਕਰ ਰਹੇ ਆ ਬਟ ਡੂਇੰਗ ਵੈਰੀ ਵੈਲ ਥਰਡ ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਨਾ ਉਸੇ ਹਸਪਤਾਲ ਦੇ ਵਿੱਚ ਇੱਕ ਟਾਵਰ ਲਾ ਕੇ ਆ ਰਹੇ ਹੈ ਐਗਜ਼ਿਸਟਿੰਗ ਅਰਾਊਂਡ 150 ਟੂ 200 ਬੈਡਸ ਤੋ ਇਹ ਇਹਦੇ ਬਾਰੇ ਫੋਟਿਸ ਦੇ ਬਾਰੇ ਪੰਜਾਬ ਲਈ ਸੀਗਾ ਔਨ ਐਨ ਇੰਡੀਆ ਲੈਵਲ ਵੀ ਹੈਵ 35 ਹਸਪਟਲਸ 5000 ਪਲਸ ਬੈਡਸ ਸੋ ਉਹ ਡਿਟੇਲਸ ਤਾਂ ਸਾਰੀਆਂ ਹੈਗੀਆਂ ਬਟ ਇਨ ਆਰ ਐਕਸਪੈਂਸ਼ਨ ਪੰਜਾਬ ਇਜ਼ ਵਨ ਆਫ ਦਾ ਸਟੇਟਸ ਜਿਹਦੇ ਉੱਤੇ ਸਪੈਸਿਫਿਕ ਫੋਕਸ ਹੈ। ਸੋ ਜੇ ਤੁਸੀਂ ਦੇਖਿਆ ਜਾਵੇ ਕਿਹਾ ਜਾਵੇ ਤਾਂ ਮੋਹੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਪੂਰਾ ਰੂਟ ਕਵਰ ਹੋ ਜਾਂਦਾ ਹੈ। ਮੋਹੱਲੀ ਹੋ ਗਿਆ ਉਹਨੂੰ ਇੱਕ ਵੱਡਾ ਹਸਪਤਾਲ ਲੁਧਿਆਣੇ ਦੋ ਹੋਗੇ ਜਲੰਧਰ ਹੋ ਗਿਆ ਤੇ ਅੰਮ੍ਰਿਤਸਰ ਹੋ ਗਿਆ। ਇਹ ਚੀਜ਼ ਸੀ। ਸਰ 40 ਦਾ ਫਾਇਦਾ ਹੋ ਗਿਆ ਆਮ ਲੋਕਾਂ ਦਾ ਕੀ ਫਾਇਦਾ ਗਰੀਬਾਂ ਦਾ ਕੀ ਫਾਇਦਾ ਔਰ ਖਾਸ ਤਰੀਕੇ ਨਾਲ ਆਯੂਸ਼ਮਨ ਯੋਜਨਾ ਦੇ ਕਾਰਡ ਨੁਕਸਰ ਕੀ ਕਿਰਨਾਂ ਤੁਹਾਡੇ ਹਸਪਤਾਲ ਦਾ ਫਾਇਦਾ ਹੈ ਸਰ ਆਯੂਸ਼ਮਾਨਲੀ ਗੱਲ ਚੱਲ ਰਹੀ ਹੈ ਕਿ ਅਸੀਂ ਜਦੋਂ ਵੀ ਅੱਗੇ ਕਰ ਰਹੇ ਹਾਂ ਇੱਕ ਅਲੱਗ ਆਯੂਸ਼ਮਾਨਲੀ ਦੇਖਾਂਗੇ ਉਹਦੇ ਰੇਟਸ ਕੁਝ ਡਿਸਕਸ਼ਨ ਹੋ ਰਹੀ ਹੈ ਸੋ ਤਾਂ ਜਦੋਂ ਉਹ ਹੋ ਜਾਂਦਾ ਉਦੋਂ ਵੀ ਵੀ ਵਿਲ ਐਕਸੈਪਟ ਦੈਟ ਓਨਲੀ ਦੈਟ ਆਲਸੋ ਪੰਜਾਬ ਸਰਕਾਰ ਵੀ ਥੋੜੇ ਚਿਰ ਦੇ ਵਿੱਚ ਹੈਲਥ ਕਾਰਡ ਹੈ ਜਿਹੜਾ ਉਹ ਨਾ ਕੋਈ ਸਾਰਿਆਂ ਨੂੰ ਦੇਣ ਜਾ ਰਹੀ ਹੈ ਕਿਉਂਕਿ ਇਹਦੇ ਵਿੱਚ ਕਵਰ ਕਰਵਾਉ ਉਹ ਹਾਂ ਜਦੋਂ ਡਿਸਕਸ਼ਨ ਹੋਏਗੀ ਪੰਜਾਬ ਸਰਕਾਰ ਨਾਲ ਸਾਡੀ ਪੀਪਲ